ਇੱਧਰ ਲੰਗਰ ਚੱਲ ਰਿਹਾ, ਇੱਧਰ ਤਲਾਅ ਆ ਵਾ ਇੱਧਰ ਬਾਬਾ ਜੀ ਦਾ ਸੜਕ ਤੇ। ਠੀਕ ਹੈ ਜੀ। ਸੰਗਤ ਆ ਰਹੀ ਆ ਮੱਥਾ ਟੇਕਣ ਦੂਰੋਂ ਦੂਰੋਂ। ਹਲੇ ਰਸ਼ ਇੰਨਾ ਹੈ ਨਹੀਂ, ਰਸ਼ ਪੈ ਜਾਣਾ ਹੋਰ ਥੋੜੇ ਟਾਈਮ ਤੱਕ ਨਾ, ਕੱਲ੍ਹ ਤੁਹਾਨੂੰ ਜਿੱਦਾਂ ਪਤਾ। ਰਸ਼ ਥੋੜਾ ਆ। ਠੀਕ ਹੈ ਜੀ। ਤੇ ਇੱਧਰ ਵੀ ਕਰਾਵਾਂਗੇ ਤੁਹਾਨੂੰ ਬਾਬਿਆਂ ਦੇ ਦਰਸ਼ਨ। ਠੀਕ ਹੈ ਜੀ, ਪਹਿਲਾਂ ਇੱਧਰ ਦੇਖੋ, ਇੱਧਰ ਲੰਗਰ।
ਵਾਲਿਆ ਭਾ ਬੜਾਣੇ ਮੂਵੀ ਜਿਹੜਾ।
ਹਾਂਜੀ ਹਾਂਜੀ, ਲੰਗਰ ਤਾਂ ਜੇ ਉੱਧਰ ਵੀ ਚੱਲਦਾ ਹੋਣਾ, ਉੱਧਰ ਵੀ ਚੱਲਦਾ ਹੋਣਾ।
ਇੱਥੇ ਖਾ ਲੈਣਾ ਆਪਾਂ ਨੇ ਹੁਣ। ਆਹ ਲੰਗਰ ਵੀ ਬਣਾ ਲਾ ਸਾਰੇ ਬਣਾ ਲੈ।
ਹਾਂ, ਆ ਜਾ।
ਖਾਣਾ ਲੰਗਰ।
ਲੰਗਰ ਚੱਲ ਰਿਹਾ, ਇੱਧਰ ਸੇਵਾ ਕਰ ਰਹੇ ਆ। ਇੱਧਰ ਕਰੋ ਬਾਬਾ ਜੀ ਦੇ ਦਰਸ਼ਨ। ਲੰਗਰ ਚੱਲ ਰਿਹਾ, ਲੰਗਰ ਚੱਲ ਰਿਹਾ ਬਾਬਿਆਂ ਦਾ।
ਹਾਂਜੀ, ਲਾਈਵ ਚੱਲਦਾ?
ਹਾਂਜੀ, ਨਹੀਂ ਨਹੀਂ, ਬਲੌਗ ਵੀਡੀਓ ਚੱਲਦੀ ਆ, YouTube ਤੇ ਪੈਣਾ ਉਹਦਾ ਲਾਈਵ ਹੀ।
ਲਾਈਵ ਚੱਲਦਾ? ਅੱਛਾ, ਬਲੌਗ। ਠੀਕ ਹੈ, ਠੀਕ ਹੈ। ਨਹੀਂ, ਠੀਕ ਹੈ, ਠੀਕ ਹੈ। YouTube ਦਾ ਕੀ ਨਾਮ ਆ?
PB 08 Param ਚੈਨਲ ਲਿਖਿਆ ਆ ਉੱਪਰ।
ਠੀਕ ਹੈ। ਕੋਈ ਨੀ, ਮੈਂ ਕਰ ਲੈਂਦਾ, ਬਾਅਦ 'ਚ ਮੱਥਾ ਟੇਕ ਕੇ ਲੈਂਦਾ ਤੁਹਾਤੋਂ ਨੰਬਰ।
ਜੱਗਾ ਕਿੱਧਰ ਗਿਆ ਮੇਰਾ ਭਰਾ?
ਡਿਠੇ ਸਭੇ ਥਾਵ ਨਹੀਂ ਤੁਧ ਜੇਹਾ,
ਜੱਗਾ ਭਾਈ। ਚਾਹ ਪਕੌੜਿਆਂ ਦਾ ਲੰਗਰ ਚੱਲਦਾ।
ਬਿਦਾਤੈ ਤਾਂ ਤੂੰ ਸੋਇਆ।
ਠੀਕ ਆ, ਜੱਗੇ ਬਾਈ ਨੂੰ ਦੇਖਿਆ ਮੈਂ ਕਿੱਥੇ ਚਲੇ ਗਿਆ।
ਵਰਤੇ ਸਗਨ ਅਪਾਰ ਰਵਿਦਾਸ ਪੁਰਖਾਇਆ, ਨਾਨਕ ਕਾ ਕਮਲ ਜਾਏ।
ਇੱਧਰ
ਕੀਤਾ ਲੋੜੀ ਕੰਮ ਤੁਹਰ ਆਖੀਐ, ਕਾਰਨ ਦੇ ਸਵਾਰ ਸਤਿਗੁਰ ਸਭ ਆਖੀਐ। ਸੰਤਾਂ ਸੰਗ ਨਿਦਾਨ।
ਫੋਨ ਕਰਦਾ।